ਹਾਲ ਹੀ ਵਿੱਚ ਥਾਰ ਵਾਲੀ ਕੁੜੀ ਯਾਨੀ ਕਿ ਅਮਨਦੀਪ ਕੌਰ ਦੀ ਇੰਟਰਵਿਊ ਹੁੰਦੀ ਹੈ, ਜਿਸ ਵਿੱਚ ਅਮਨਦੀਪ ਕੌਰ ਕਹਿੰਦੀ ਹੈ ਕਿ ਸਿੱਧੂ ਮੂਸੇਵਾਲੇ ਨਾਲ ਮੇਰੀ ਮੁਲਾਕਾਤ ਹੋਈ ਸੀ ਤੇ ਸਿੱਧੂ ਮੂਸੇਵਾਲੇ ਨੇ ਮੈਨੂੰ ਪਰਸਨਲੀ ਮਿਲ ਕੇ ਕਿਹਾ ਸੀ ਕਿ ਮੈਂ ਤੈਨੂੰ ਗਾਣੇ ਵਿੱਚ ਮਾਡਲਿੰਗ ਤੇ ਲੈਣਾ ਹੈ, ਤੇ ਜਿਸ ਤੋਂ ਬਾਅਦ ਸਾਡੀ ਸਾਰੀ ਗੱਲ ਹੋ ਗਈ ਸੀ, ਪਰ ਸਿੱਧੂ ਮੂਸੇਵਾਲੇ ਦੇ ਗਾਣੇ ਹਥਿਆਰਾਂ ਵਾਲੇ ਹੋਣ ਕਰਕੇ ਮੈਂ ਉਸ ਵਿੱਚ ਮਾਡਲਿੰਗ ਨਹੀਂ ਕਰ ਸਕੀ। ਤੇ ਹੋਰ ਕੀ ਕਿਹਾ ਅਮਨਦੀਪ ਕੌਰ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਮੈਂ ਸਿੱਧੂ ਮੂਸੇਵਾਲੇ ਦੀ ਫੈਨ ਆ, ਸਾਰੀ ਦੁਨੀਆ ਹੀ ਫੈਨ ਆ ਉਹਨੂੰ। ਮੈਂ ਪਹਿਲਾਂ ਜਦੋਂ ਕਹਿੰਦਾ ਮਤਲਬ ਉਹਨਾਂ ਦਾ ਇੱਥੇ ਕੇਸ ਚੱਲਦਾ ਸੀ ਬਠਿੰਡੇ, ਮੈਂ ਉਦੋਂ ਵੀ ਬਹੁਤ ਵਾਰੀ ਮਿਲੀ ਉਹਨੂੰ, ਮੈਂ ਘਰੇ ਵੀ ਬਹੁਤ ਵਾਰੀ ਮਿਲੀ ਆ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਨੇ ਮੈਨੂੰ ਖੁਦ ਆਪਦੇ ਗਾਣੇ ਦੇ ਵਿੱਚ ਵੀ, ਮੈਨੂੰ ਕਿਸੇ ਸਿੰਪਲ ਗਾਣੇ ਦੇ ਵਿੱਚ, ਮੈਨੂੰ ਕਿਸੇ ਦੇ ਵਿੱਚ ਐਜ਼ ਅ ਮਾਡਲ ਲੈਣਾ ਸੀਗਾ, ਪਰ ਉਹਦੇ ਹਥਿਆਰਾਂ ਵਾਲੇ ਗਾਣੇ ਹੋਣ ਕਰਕੇ, ਉਹ ਚੀਜ਼ਾਂ ਹੋਣ ਕਰਕੇ ਮੈਂ ਹਾਲੇ ਤੱਕ ਉਹਦੇ ਗਾਣੇ 'ਚ ਨਹੀਂ ਆ ਸਕੀ।
ਇਹ ਗੱਲ ਕਿਹਦੇ ਨਾਲ ਹੋਈ ਸੀ ਤੁਹਾਡੀ?
ਸਿੱਧੂ ਮੂਸੇਵਾਲੇ ਦੇ ਨਾਲ।
ਪਰਸਨਲ ਗੱਲ ਹੋਈ ਸੀ?
ਹਾਂਜੀ ਬਿਲਕੁਲ, ਮੇਰੀ ਬੈਠੀ ਦੀਆਂ ਫੋਟੋਆਂ ਵੀ ਪਾਈਆਂ ਹੋਈਆਂ, ਵੀਡੀਓ ਵੀ ਪਾਈਆਂ ਹੋਈਆਂ, ਬਿਲਕੁਲ ਪਾਈਆਂ ਹੋਈਆਂ, ਜਿਸ ਕਰਕੇ ਮੈਂ ਉਹਦੀ ਫੈਨ ਵੀ ਸੀਗੀ ਔਰ ਉਹਦੇ ਪੇਰੈਂਟਸ ਦੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ।
ਪਹਿਲਾਂ ਤੋਂ ਜਾਣਦੇ ਸੀ ਤੁਸੀਂ?
ਹਾਂਜੀ, ਪਹਿਲਾਂ ਤੋਂ ਜਾਣਦੇ ਸੀ।
ਸਿੱਧੂ ਦੇ ਹੁੰਦਿਆਂ ਉਹਦੇ ਮਾਪਿਓ ਤੁਹਾਨੂੰ ਜਾਣਦੇ ਸੀ?
ਹਾਂਜੀ ਹਾਂਜੀ, ਉਹਦੇ ਫਾਦਰ ਨਾਲ ਮੇਰੀਆਂ ਫੋਟੋਜ਼ ਵਗੈਰਾ ਸਾਰਾ ਕੁਝ ਹੈਗਾ ਹੀ ਹੈ।
ਚਾਚਾ ਜੀ ਜਾਣਦੇ ਸੀ?
ਨਹੀਂ ਜੀ, ਉਹਨਾਂ ਨੂੰ ਮੈਂ ਕਦੇ ਨਹੀਂ ਦੇਖਿਆ ਸੀ, ਨਾ ਹੀ ਮੈਂ ਉਹਨਾਂ ਨੂੰ ਜਾਣਦੀ ਸੀਗੀ। ਹਾਂਜੀ।
ਜਿਸ ਤੋਂ ਬਾਅਦ ਅਮਨਦੀਪ ਕੌਰ ਤੋਂ ਪੁੱਛਿਆ ਗਿਆ ਕਿ ਸਿੱਧੂ ਮੂਸੇਵਾਲੇ ਦੇ ਘਰੇ ਸਿਕਿਉਰਿਟੀ ਵਾਸਤੇ ਡਿਊਟੀ ਤੁਹਾਡੀ ਆਪ ਤੁਸੀਂ ਖੁਦ ਲਵਾਈ ਸੀ ਜਾਂ ਕਿੰਨੇ ਲਵਾਈ ਸੀ? ਇਸ ਤੋਂ ਬਾਅਦ ਅਮਨਦੀਪ ਕੌਰ ਨੇ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਫਿਰ ਡਿਊਟੀ ਤੁਸੀਂ ਲਵਾਈ ਵੀ ਮੇਰੀ ਉਸ ਪਰਿਵਾਰ 'ਚ ਡਿਊਟੀ ਲਾਈ ਜਾਵੇ?
ਨਹੀਂ ਜੀ, ਜਿਵੇਂ ਉੱਥੇ ਰੂਟੀਨ ਦੇ ਵਿੱਚ ਇੱਕ ਮਹੀਨੇ ਬਾਅਦ ਲਿਸਟਾਂ ਜਿਹੜੀਆਂ ਨਾ ਉੱਥੇ ਸਿਕਿਉਰਿਟੀ ਦੀਆਂ ਲੱਗਦੀਆਂ ਗੀਆਂ, ਇੱਕ ਮਹੀਨੇ ਬਾਅਦ ਆਟੋਮੈਟਿਕ ਬਦਲੀ ਉੱਥੋਂ ਹੁੰਦੀ ਆ, ਸਾਰੀਆਂ ਕੁੜੀਆਂ ਦੀ ਹੁੰਦੀ ਆ, ਮੇਰੀ ਇਕੱਲੀ ਦੀ ਨਹੀਂ ਹੁੰਦੀ। ਸਾਰੀਆਂ ਕੁੜੀਆਂ ਦੇ ਮਹੀਨੇ ਡੇਢ ਮਹੀਨੇ ਬਾਅਦ ਉੱਥੇ ਜਿਹੜੀ ਲਿਸਟ ਆ ਜਿਹੜੀ ਬਦਲੀ ਜਾਂਦੀ ਆ, ਬਦਲ ਬਦਲ ਕੇ ਉੱਥੇ ਬਦਲ ਕੇ ਕਦੇ ਚਾਰ ਉਹ ਕੁੜੀਆਂ ਲਾਤੀਆਂ, ਕਦੇ ਦੋ ਉਹ ਕੁੜੀਆਂ ਲਗਾਤੀਆਂ, ਇਸ ਤਰ੍ਹਾਂ ਬਦਲੀ ਜਿਹੜੀ ਬਦਲ ਬਦਲ ਕੇ ਹੀ ਹੁੰਦੀ ਆ ਉੱਥੇ।